ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਿਨਾ। ਲਗਾਤਾਰ ਦੀ ਗੱਲ ਕਰੀਏ ਤਾਂ ਪੁੱਤਾਂ ਵਾਂਗੂ ਪਾਲੀ ਫਸਲ ਮੰਡੀਆਂ 'ਚ ਆ ਜਾਂਦੀ ਹੈ, ਪਰ ਉਸ ਤੋਂ ਬਾਅਦ ਕੋਈ ਸੁੱਧ-ਬੁੱਧ ਨਹੀਂ ਲੈਂਦਾ। ਆੜ੍ਹਤੀਆ ਤੋਲ ਲੈਂਦਾ ਕਣਕ, ਆੜ੍ਹਤੀਏ ਨੂੰ ਵਿਕ ਜਾਂਦੀ ਹੈ ਕਣਕ ਤੇ ਉਸ ਤੋਂ ਬਾਅਦ ਜ਼ਿਮੀਂਦਾਰ ਦੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਲਿਫਟਿੰਗ ਤੱਕ ਬਣ ਜਾਂਦੀ ਹੈ। ਇਹ ਕਣਕਾਂ ਤੋਲਾਈ ਤੋਂ ਬਾਅਦ ਵੀ ਇਹ ਮੰਡੀਆਂ 'ਚ ਰੁਲਦੀ ਰਹਿੰਦੀ ਹੈ, ਕਿਉਂਕਿ ਇਹ ਲਿਫਟਿੰਗ ਤੋਂ ਵਜ੍ਹਾ ਨਾਲ ਮੰਡੀਆਂ 'ਚ ਪਈ ਰਹਿ ਜਾਂਦੀ ਹੈ। ਘੁੰਮੇਰ, ਨੇਰ ਜਾਂ ਫਿਰ ਮੀਂਹ ਦੇ ਕਾਰਨ ਗੱਟਿਆਂ ਨੂੰ ਵੀ ਸਿਉਂਕ ਲੱਗਣੀ ਸ਼ੁਰੂ ਹੋ ਜਾਂਦੀ ਹੈ। ਗੱਟੇ ਥੱਲੇ ਜੋ ਕਿ ਕੀੜੀਆਂ ਲੱਗ ਜਾਂਦੀਆਂ, ਜਾਂ ਜੋ ਕਿ ਮੱਛਰ ਵੜ ਜਾਂਦਾ ਕਣਕ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹਦੀ ਲਿਫਟਿੰਗ ਨਹੀਂ ਹੁੰਦੀ ਤਾਂ ਕਿਤੇ ਨਾ ਕਿਤੇ ਵੱਡੀ ਸਮੱਸਿਆ ਜਿਹੜਾ ਇੱਥੋਂ ਦਾ ਠੇਕੇਦਾਰ ਹੁੰਦਾ ਉਹਦੇ ਵਾਸਤੇ ਹੀ ਬਣ ਜਾਂਦੀ ਹੈ। ਤਾਂ ਸਰਕਾਰ ਕੀ ਕਰ ਰਹੀ ਹੈ, ਇਹ ਵੱਡਾ ਸਵਾਲ ਹੈ। ਕਿਉਂ ਇਹਦੀ ਲਿਫਟਿੰਗ ਨਹੀਂ ਹੋ ਰਹੀ? ਤਾਂ ਇੱਥੇ ਲੇਬਰ ਵਾਸਤੇ ਵੀ ਦਿੱਕਤ ਬਣ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਜਗ੍ਹਾ ਬਣਾਉਣੀ ਪੈਂਦੀ ਹੈ, ਨਵੀਂ ਕਣਕ ਆ ਰਹੀ ਹੈ ਤਾਂ ਉਸ ਤੋਂ ਬਾਅਦ ਇਹਦੀਆਂ ਢੇਰੀਆਂ ਤੇ ਢੇਰੀਆਂ ਕਰਨੀਆਂ ਪੈਂਦੀਆਂ ਹੀ ਪੈਂਦੀਆਂ ਨੇ। ਤਾਂ भैया, कितने दिन हो गए इसको पड़े को?
इसको
गट्टे पड़े को।
20-25 रोज हो गया।
लिफ्टिंग नहीं हो रही?
नहीं, लिफ्टिंग नहीं हो रहा जी।
काय के लिए?
थोड़ा बहुत आ रहा है, एक ट्रक आ रहा है बस एक दिन में, एक ट्रक बस 700 गट्टा जाता है।
700 गट्टा जाता है। तो रोज की कितनी कणक की तुलाई कर देते हो?
2500।
गट्टा हो जाता है।
हाँ, 2000-2500 गट्टा हो जाता है।
तो इसके लिए काय बड़ी दिक्कत रहती है?
क्या चीज?
दिक्कत काय के लिए बड़ी रह जाती है? कोई गट्टे के आप
गाड़ियाँ नहीं मिलता है तो फिर दिक्कत है ना, हम लोग को परेशानी है।
परेशानी का झेलना पड़ रहा है और बार बार गट्टे को उधर उधर करना।
इधर उधर उठाना पड़ता है दो बार।
पलटी मारना पड़ता है, सिलाई करना पड़ता है, फट जाता है, बार बार करना पड़ता है।
जैसे मच्छर भी बढ़ता है,
मच्छर भी बढ़ता है और टाइम भी ज्यादा लगता है। काम 15 दिन का है, महीना लग जाता है।
ਕਿਵੇਂ ਦੇਖਦੇ ਹੋ ਵੀਰੇ, ਪੰਜਾਬੀ ਹੋ भाई? काय के लिए देखते हो, इसके लिए कितना टाइम लग जाता है?
इस ये मंडी में तो काम 8 रोज में कम मुक जाता है। ये 1.5 महीना लगता है। बोरी देखिए सारी यहाँ पे पथरौला मंडी में।
बार बार पास इधर उधर करना पड़ता है?
इधर उधर करना पड़ता है ना, हैं?
एक दिन में कितने ट्रक भर देते हो?
एक दिन में एक गड्डी मिलता है, सारी दिन में एक गड्डी मिलता है। बंदे है 35 बंदे हैं? यही रूल है ये मंडी का। ये मंडी का रूल साफे गड़बड़ हो गया है।
एक दिन में कितनी गाड़ी होना चाहिए?
ये कम से कम एक दिन में 5 गाड़ी होना चाहिए एक दुकान पे एक। हाँ।
ਉਹ ਲਗਾਤਾਰ ਜਿਹੜੇ ਬਾਹਰੋਂ ਇੱਕ ਮਜ਼ਦੂਰ ਆਏ ਹੋਏ ਨੇ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ। ਤਾਂ ਉਹਨਾਂ ਨਾਲ ਵੀਰ ਜੀ, ਤੁਸੀਂ ਕਿਵੇਂ ਦੇਖਦੇ ਹੋ, ਇੱਕ ਦਿਨ 'ਚ ਇੱਕ ਗੱਡੀ ਆ ਰਹੀ ਹੈ ਤੇ ਵੱਡੀ ਸਮੱਸਿਆ ਖੜੀ ਹੋਈ ਪਈ, ਲਿਫਟਿੰਗ ਹੋਣੀ ਰਹੀ, ਕਿਵੇਂ ਦੇਖਦੇ?
ਲਿਫਟਿੰਗ ਵੀ ਬਾਊ ਜੀ ਬਹੁਤ ਬੁਰਾ ਹਾਲ ਹੈ, ਪਿੱਛੇ ਪੈੜੇ ਨਹੀਂ ਹੈਗੇ ਆ। ਜੇ ਠੇਕੇਦਾਰ ਨਾਲ ਗੱਲ ਕਰਦੇ ਆ ਗੱਡੀਆਂ ਦੇ, ਉਹ ਕਹਿੰਦੇ ਗੱਡੀਆਂ ਅਸੀਂ ਤਾਂ ਦੇ ਦਈਏ, ਪਿੱਛੇ ਪੈੜੇ ਹੈ ਨਹੀਂ, ਖਾਲੀ ਨਹੀਂ ਹੋ ਰਹੀਆਂ। ਇੱਕ ਦਿਨ 'ਚ ਇੱਕ ਗੱਡੀ ਆਉਂਦੀ ਹੈ ਸਾਨੂੰ, ਸਾਡੇ ਕੋਲ 15,000 ਗੱਟਾ, 18,000 ਗੱਟਾ ਜੁੜਿਆ ਪਿਆ ਤੇ ਫਿਰ ਨੀਚੋਂ ਸਿਉਂਕ ਖਾ ਰਹੀ ਹੈ ਗੱਟਿਆਂ ਨੂੰ, ਬੁਰਾ ਹਾਲ ਹੋ ਰਿਹਾ। ਲੇਬਰ ਵੀ ਫ੍ਰੀ ਬੈਠ ਕੇ ਖਾ ਰਹੀ ਹੈ, ਬੁਰਾ ਹਾਲ ਹੈ ਜੀ। ਉਹ ਬਸ ਅਸੀਂ ਤਾਂ ਇਹੀ ਕਹਿ ਰਹੇ ਹਾਂ ਕਿ ਤੁਹਾਡੇ ਮਾਧਿਅਮ ਸੇ ਕਿ ਸਾਡੇ ਗੱਟੇ ਬਹੁਤ ਜਲਦੀ ਤੋਂ ਜਲਦੀ ਚਾਹੀਦੇ।
ਮਿਹਨਤ ਮਜ਼ਦੂਰੀ ਕਰਨ ਆਏ ਭਈਏ ਜਿਹੜੇ ਇੱਥੇ ਕੰਮ ਕਰਨ ਆਉਂਦੇ ਆ, ਸੀਜ਼ਨ ਕਮਾਉਣ ਆਉਂਦੇ ਆ, ਇਹ ਕਹਿੰਦੇ ਸਾਨੂੰ ਵਾਰੀ ਵਾਰੀ ਦਿੱਕਤ ਖੜੀ ਹੁੰਦੀ ਹੈ, ਸਾਨੂੰ ਇੱਧਰ ਉੱਧਰ ਗੱਟੇ ਕਰਨੇ ਪੈਂਦੇ ਆ, ਜਗ੍ਹਾ ਬਣਾਉਣੀ ਪੈਂਦੀ ਹੈ, ਰੋਜ਼ ਦਾ 2000 ਗੱਟਾ ਵੀ ਤੁਲ ਰਿਹਾ। ਪਰ ਉੱਥੇ ਇਹਨਾਂ ਸਮੱਸਿਆ ਦਾ ਹੱਲ ਕਿੱਥੋਂ ਹੋ ਸਕਦਾ ਹੈ? ਕਿ ਪ੍ਰਸ਼ਾਸਨ ਦੀ ਅਣਗਹਿਲੀ ਹੈ ਜਾਂ ਫਿਰ ਯੂਨੀਅਨ ਦੀ ਅਣਗਹਿਲੀ?
ਪ੍ਰਸ਼ਾਸਨ ਦੀ ਅਣਗਹਿਲੀ ਹੈ ਜੀ, ਇਸ ਕਾਰਨ ਕਿ ਇਹ ਪਿੱਛੇ ਜਿਹੜੇ ਪੈੜੇ ਆ ਉਹ ਘੱਟ ਹੈ, ਉਹ ਵਧਾ ਨਹੀਂ ਰਹੇ। ਪੈੜੇ ਵਧਾਉਣਗੇ ਤਾਂ ਹੀ ਗੱਡੀਆਂ ਖਾਲੀ ਹੋਣਗੀਆਂ, ਤਾਂ ਹੀ ਆਉਣਗੀਆਂ।
ਤਾਂ ਇੱਕ ਤੁਸੀਂ ਜ਼ਿਮੀਂਦਾਰ ਨੂੰ ਕਿਸਾਨ ਯੂਨੀਅਨ ਨਾਲ ਸੰਬੰਧ ਰੱਖਦੇ ਹੋ, ਕਿਵੇਂ ਦੇਖਦੇ ਹੋ ਪੈੜੇ ਇੱਥੋਂ ਕਿਹੜੇ ਪੈੜੇ ਵਿਹਲੇ ਨਹੀਂ ਹੋ ਰਹੇ, ਗੱਡੀਆਂ ਤੇ ਲਿਫਟਿੰਗ ਨਹੀਂ ਹੋ ਰਹੀ, ਕਿਵੇਂ ਦੇਖਦੇ?
ਗੱਡੀਆਂ ਹੁਣ ਤੁਸੀਂ ਮੰਡੀ ਦੇ ਵਿੱਚ ਵੇਖਿਆ ਵੀ ਜਿਹੜੇ ਕਿੰਨੇ ਇੱਥੇ ਗੱਟੇ ਪਏ ਨੇ, ਲਿਫਟ ਹੋਈ ਹੈ ਜਾਂ ਇਹ ਮਜ਼ਦੂਰ ਆ, ਪਹਿਲਾਂ ਇਹ ਇੱਥੋਂ ਚੱਕਦੇ ਨੇ, ਚੱਕ ਕੇ ਇਹ ਧਾਂਗ ਲਾਉਂਦੇ ਆ, ਦੋ ਤਿੰਨ ਵਾਰੀ ਤਾਂ ਇਹਨਾਂ ਨੂੰ ਲੇਬਰ ਪੈ ਜਾਂਦੀ ਹੈ। ਇੱਥੇ ਵਿਹਲੇ ਬੈਠੇ ਇਹ ਖਾਈ ਜਾਂਦੇ ਨਾ। ਹੁਣ ਇਹ ਅਣਗਹਿਲੀ ਸਰਕਾਰ ਦੀ ਹੈ, ਆਮ ਸਰਕਾਰ ਹੈ ਜਿਹੜੀ ਉਸ ਦੀ ਹੈ। ਇਹ ਤਾਂ ਆਖਦੇ ਸੀ ਵੀ ਅਸੀਂ ਮੰਡੀਆਂ ਦੇ ਵਿੱਚ ਕੋਈ ਦਿੱਕਤ ਨਹੀਂ ਆਉਣ ਦਿੰਦੇ, ਵੀ ਮੰਡੀ 'ਚ ਜਦੋਂ ਕਣਕ ਆਊਗੀ ਨਾਲ ਦੀ ਨਾਲ ਤੋਲ ਕੇ ਅਸੀਂ ਚੁਕਾਵਾਂਗੇ। ਪਹਿਲਾਂ ਤਾਂ ਇਹਨਾਂ ਨੇ ਪ੍ਰੋਸੀਜਰ ਰੱਖਿਆ ਇਹਨਾਂ ਨੇ ਮੌਕਚਰ ਦਾ ਵੀ ਜੀ 12 ਮੌਕਚਰ ਤੇ ਅਸੀਂ ਤਲਾਵਾਂਗੇ। ਮੌਕਚਰ ਝੋਨੇ ਦਾ ਹੁੰਦਾ ਸੀ, ਕਣਕ ਦਾ ਕਾਹਦਾ ਮੌਕਚਰ ਹੈ? ਫੇਰ ਜੇ ਕਿਸੇ ਨੂੰ ਘੇਰ ਲੈਂਦੇ ਸੀ, ਅਸੀਂ ਪਿੱਛੇ ਜੇ ਇੱਕ ਇੰਸਪੈਕਟਰ ਘੇਰਿਆ, ਉਹਨੇ ਸਾਡੇ ਤੇ ਪਰਚਾ ਕਰਾਉਣ ਤਾਈਂ ਦੀ ਗੱਲ ਕਰੀ। ਪਰ ਹੁਣ ਆਹ ਜਦੋਂ ਲਿਫਟਿੰਗ ਨਹੀਂ ਹੋ ਰਹੀ, ਥੱਲਿਓਂ ਗੱਟਿਆਂ ਨੂੰ ਸਿਉਂਖ ਖਾਈ ਜਾਂਦੀ ਹੈ, ਇਹਦੇ ਵਿੱਚੋਂ ਜਿੰਨੀ ਵੀ ਘਟਦੀ ਹੈ ਉਹ ਆੜ੍ਹਤੀਏ ਨੂੰ ਤੇ ਅੱਧੀ ਮਜ਼ਦੂਰ ਨੂੰ ਪੈ ਜਾਂਦੀ ਹੈ। ਇਹ ਦੱਸੋ ਵੀ ਇਹਨਾਂ ਦੇ ਘਾਟੇ ਵਾਧੇ ਦੇ ਜ਼ਿੰਮੇਵਾਰ ਇਹ ਹੈ ਜਾਂ ਠੇਕੇਦਾਰ ਹੈ ਉਹਦਾ? ਉਹਨਾਂ ਨੂੰ ਇਹ ਚੱਕਣੀ ਚਾਹੀਦੀ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਤੇ ਠੇਕੇਦਾਰ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਤੁਸੀਂ ਇਹ ਲਿਫਟਿੰਗ ਕਰਾਓ, ਇਹਨਾਂ ਦੀ ਚੁਕਾਓ ਇੱਕ ਦੋ ਦਿਨਾਂ 'ਚ, ਨਹੀਂ ਸਾਨੂੰ ਕੋਈ ਇਹ ਵੱਡਾ ਸੰਘਰਸ਼ ਨਾ ਵਿੱਢਣਾ ਪਵੇ ਇਹ ਚੁਕਾਉਣ ਖਾਤਰ ਇਹਨਾਂ ਦੇ ਮਜ਼ਦੂਰਾਂ ਦੇ।
ਖੇਤੀਬਾੜੀ ਮੰਤਰੀ ਤਾਂ ਵੋਟਾਂ 'ਚ ਬਿਜ਼ੀ ਨੇ, ਉਹਨਾਂ ਦਾ ਮੰਡੀਆਂ ਵੱਲ ਧਿਆਨ ਲੱਗਦਾ?
ਨਹੀਂ, ਖੇਤੀਬਾੜੀ ਮੰਤਰੀ ਤਾਂ ਵੋਟਾਂ 'ਚ ਵੀ ਬਿਜੀ ਹੈ। ਖੇਤੀਬਾੜੀ ਮੰਤਰੀ ਦੇ ਤਾਂ ਕੋਲੇ ਗੜੇਮਾਰੀ ਹੋ ਗਈ ਸੀ ਪੰਜ ਚਾਰ ਪਿੰਡਾਂ 'ਚ, ਉੱਥੇ ਵੀ ਨਹੀਂ ਆਏ। ਉਹਨਾਂ ਨੂੰ ਤਾਂ ਕਾਰ ਦੇ ਸੀਸੇ ਕਾਲੇ ਆ, ਆਸੇ-ਪਾਸੇ ਕੁਛ ਨਹੀਂ ਦਿੰਦਾ ਖੇਤੀਬਾੜੀ ਮੰਤਰੀ ਨੂੰ। ਅੱਜ ਉਹ
ਕਹਿੰਦੇ ਵੀ ਉਹਨਾਂ ਦਾ ਕੱਲ ਬਿਆਨ ਸੀਗਾ ਕਿ ਮੈਂ ਤਾਂ ਲੋਕਾਂ ਨੂੰ ਤੁਰਦਾ ਫਿਰਦਾ ਵੀ ਦਿਖਦਾ, ਮੇਰੇ ਤੇ ਜਿੱਥੇ ਮਰਜ਼ੀ ਬਾਂਹ ਫੜ ਲੈਂਦੇ। ਜਿਹੜੇ ਪੁਰਾਣੇ ਲੀਡਰ ਹੈ ਉਹਨਾਂ ਦੇ ਕਾਲੇ ਸ਼ੀਸ਼ੇ ਅੱਗੇ ਅੱਗੇ ਝੰਡੇ ਲੱਗੇ ਹੁੰਦੇ ਆ, ਉਹ ਨਹੀਂ ਦਿਖਦੇ। ਕਹਿੰਦੇ ਅਸੀਂ ਤਾਂ ਮੰਤਰੀ ਜਿੱਥੇ ਮਰਜ਼ੀ, ਕਹਿੰਦੇ ਅਗਲਾ ਕਹਿੰਦਾ ਖੁੱਡੀਆਂ ਨਾ ਜਾ।
ਨਹੀਂ, ਇਹ ਸਾਨੂੰ ਤਾਂ ਉਹਨੇ ਬਾਂਹ ਫੜਾਈ ਨਹੀਂ। ਅਸੀਂ ਤਾਂ ਇੱਕ ਦਿਨ ਉਹਨੇ ਇੱਥੇ ਸਾਡੇ ਪਿੰਡ ਪਥਰਾਲੇ ਆਉਣਾ ਸੀ ਤੇ ਅਸੀਂ ਇੱਥੇ ਉਹਨਾਂ ਨੂੰ ਸਵਾਲ ਪੁੱਛਣ ਵਾਸਤੇ ਆਹੀ ਚੀਜ਼ ਵੀ ਗੜੇਮਾਰੀ ਦਾ ਜਾਂ ਕੋਈ ਮੰਡੀਆਂ ਦਾ ਹਾਲ ਦਾ ਦੱਸਣਾ ਸੀਗਾ, ਤੇ ਉਹ ਤਾਂ ਇੱਥੋਂ ਦੌਰਾ ਹੀ ਕੈਂਸਲ ਕਰ ਗਏ। ਉਹ ਆਂਹਦੇ ਵੀ ਸਾਡੀ ਬਾਂਹ ਫੜ ਲੈਂਦੇ ਨਾ, ਉਦੋਂ ਬਾਹਲੇ ਕਾਲੇ ਸੀਸੇ ਕਰ ਲਏ ਸਰਕਾਰ ਨੇ ਤਾਂ ਪਹਿਲਾਂ ਵਾਲੀਆਂ ਨਾਲੋਂ ਵੀ।
ਤਾਂ ਲਗਾਤਾਰ ਕਿਵੇਂ ਦੇਖਦੇ ਹੋ ਸਰਦਾਰ ਜੀ, ਕਿਵੇਂ ਦੇਖਦੇ ਹੋ, ਇਸ ਤੋਂ ਬਾਅਦ ਕੀ ਹੋਣਾ ਚਾਹੀਦਾ ਹੈ? ਇਹ ਮੰਡੀਆਂ ਦਾ ਹਾਲਾਤ ਨੇ, ਕਿਉਂਕਿ ਲਗਾਤਾਰ ਇਲੈਕਸ਼ਨ ਦਾ ਦੌਰ ਚੱਲ ਰਿਹਾ, ਜਿਹੜੇ ਰਾਜਨੇਤਾ ਨੇ ਉਹ ਵੋਟਾਂ ਮੰਗਣ 'ਚ ਬਿਜ਼ੀ ਨੇ। ਤਾਂ ਕੀ ਇਹ ਆੜ੍ਹਤੀਆਂ ਦੀ ਗੱਲ ਕਰ ਲਈਏ ਜਾਂ ਫਿਰ ਠੇਕੇਦਾਰਾਂ ਦੀ ਗੱਲ ਕਰ ਲਈਏ ਜਾਂ ਫਿਰ ਇਹ ਮਿਹਨਤ ਮਜ਼ਦੂਰੀ ਵਾਲਿਆਂ ਦੀ ਗੱਲ ਕਰ ਲਈਏ, ਤਾਂ ਕੀ ਇਹਨਾਂ ਦਾ ਇਹੀ ਹਾਲਾਤ ਰਹਿਣੇ ਨੇ ਜਾਂ ਫਿਰ ਇਹਨਾਂ ਲਈ ਇਹੀ ਸੰਘਰਸ਼ ਰਹਿਣਾ ਕਿ ਅਸੀਂ ਇੱਥੋਂ ਗੱਟੇ ਇੱਥੇ ਹੀ ਰੱਖੀ ਰੱਖੀਏ ਜਾਂ ਇਹਨਾਂ ਦੀ ਨਿਗਾਹ ਤੇ ਹੀ ਬੈਠੇ ਰਹੀਏ? ਕਿ ਇਹਨਾਂ ਦੇ ਪਰਿਵਾਰ ਨਹੀਂ? ਇਹ ਵੱਡੇ ਸਵਾਲ ਨੇ ਕਿ ਇਹ ਮਜ਼ਦੂਰ ਆਪਦੇ ਪਰ ਆਕਸੀਜਨ ਕਮਾ ਕੇ, ਕਿ ਇਹਨਾਂ ਨੂੰ ਜਿਹੜੀ ਕਣਕ ਇੱਥੋਂ ਬਾਈ ਚਾਂਸ ਕੋਈ ਕਣਕ ਚੋਰੀ ਹੋ ਜਾਂਦੀ ਹੈ ਜਾਂ ਫਿਰ ਕੋਈ ਐਡਾ ਆੜ੍ਹਤੀ ਦੀ ਚੋਰੀ ਹੋ ਜਾਂਦੀ ਹੈ, ਅੱਧੀ ਇਹਨਾਂ ਦੇ ਸਿਰ ਤੇ ਪੈਂਦੀ ਹੈ, ਜਾਂ ਫਿਰ ਇਹ ਇਹਨਾਂ ਦੇ ਕਿਉਂ ਜਾਂ ਫਾਲਤੂ ਚੇਪੇ ਸਰਕਾਰ ਲਗਾ ਰਹੀ ਹੈ? ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।